ਦੀ ਗ੍ਰਫਤੇ ਇਹ ਅੱਜ ਤੁਹਾਨੂੰ ਇਹ ਜਿਹੜੇ ਨਿਊ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਉਹ ਕੱਲ ਇਥੋਂ तकरीबन 1 1 ਵਜੇ ਦੇ ਲਾਗੇ ਜਾਂ 12 12 ਤੋਂ 1 ਦੇ ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਗਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸੀਗਾ ਉਹਦੇ ਚ ਵੀ ਉਹਨਾਂ ਪਾਗ ਲੈਣਾ ਸੀ ਸ਼ਾਇਦ ਉਹ ਕਹੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ ਤੇ ਉਹ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀirdar ਕੁਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ ਮੇਰੇ ਖਿਆਲ ਅਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਘਨੌਣੀ ਹਰਕਤ ਹੈ ਇਹਨਾਂ ਦੇ ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸचेਤ ਆ ਮੇਰੇ ਖਿਆਲੇ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਹ ਤਰੀਕੇ ਨਾਲ ਝੂਠੇ ਕੇਸਾਂ ਪਹਿਲਾਂ ਵੀ ਦਰਜ ਕਰਦੀ ਆ ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਹੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੁਝ ਐਸਾ ਇਦਾਂ ਦੇ ਇਦਾਂ ਦੇ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਤੇ ਇਹ ਮੇਰੇ ਖਿਆਲੇ ਇਹ ਵੀ ਉਸੇ ਕੜੀ ਦਾ ਉਹ ਇੱਕ ਸਾਜ਼ਿਸ਼ ਆ ਸ਼ਿਜਮ ਤੇ ਰਿਹਾ ਵੀ ਜਿਹੜਾ ਇਹਨਾਂ ਨੂੰ ਖਾਨੂੰ ਬਦਰਾਮ ਕਰਕੇ ਪੂਰੀ ਦੁਨੀਆ ਚ ਇਹ ਚੀਜ਼ਾਂ ਤੋਂ ਜਿਹੜੇ ਉਹ ਆਪਣੇ ਹੱਕਾਂ ਦੀ ਆ ਜਿਹੜਾ ਰਾਜਸਥਾਨ ਚ ਪਿੱਛੇ ਜੇ ਹੋਈ ਘਟਨਾ ਉਹ ਟੇਨਰ ਪਾਰਟੀ ਮਾਨ ਉੱਪਰ ਦੇਸ਼ ਧਰੋ ਦਾ ਪਰਚਾ ਦਰਜ ਕਰਨਾ ਮੇਰਾ ਖਿਆਲ ਹੈ ਕਿ ਸਾਰੇ ਸਾਡੇ ਸਿੱਖ ਕਮਿਊਨਿਟੀ ਦੇ ਖਿਲਾਫ ਬਹੁਤ ਵੱਡੇ ਇੱਕ ਉਹਨਾਂ ਨੂੰ ਪੂਰੀ ਦੁਨੀਆ ਚ ਬਦਨਾਮ ਕਰਨ ਵਾਸਤੇ ਇਹੋ ਜੀਆਂ ਚੀਜ਼ਾਂ ਸਾਰੀਆਂ ਕੀਤੀਆਂ ਜਾ ਰਹੀਆਂ ਭਾਈ ਹਮ ਜਿਹੜੇ ਹੱਥ ਨਹੀਂ ਉਹ ਸ਼ਸਤਰਧਾਰੀ ਨਹੀਂਗੇ ਉਹ ਨਾਰਮਲ ਲੇਕਿਨ ਉਹ ਵੀ ਆਮ ਤੁਸੀਂ ਦੇਖਿਆ ਕਿ ਚੋਣ ਪ੍ਰਚਾਰਚੀ ਵਿਚਰਦੇ ਰਹੇ ਹੁਣ ਵੀ ਉਹ ਪਰਸੋਂ ਵੀ ਉਹ ਇੱਕ ਪ੍ਰੋਗਰਾਮ ਟੈਂਡ ਕਰਕੇ ਆਏ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜੀਆਂ ਚੀਜ਼ਾਂ ਤੋਂ ਸਾਡੇ ਪਰਿਵਾਰ ਨੂੰ ਵੀ ਲੋਕਾਂ ਨਾਲ ਸਾਡਾ ਮੇਲ ਜੋਲ ਜਾਂ ਲੋਕਾਂ ਨੂੰ ਪਿਆਰ ਦੇ ਰਿਹਾ ਉਹਦੇ ਵਿੱਚ ਕੋਈ ਇਹੋ ਜੀ ਚੀਜ਼ ਕਰਕੇ ਤੇ ਲੋਕਾਂ ਤੋਂ ਤੋੜਿਆ ਜਾਵੇ ਤੇ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਫੇਲ ਕੀਤਾ ਜਾ ਫਿਰ ਸਰਕਾਰ ਤੇ ਜੋ ਕੁਝ ਮਰਜ਼ੀ ਮੇਰੇ ਕੋਲ ਲੱਗਦਾ ਕਿ ਉਹ ਭਾਵੇਂ ਉਹ ਕੱਲ ਨੂੰ ਸਵੇਰੇ ਖਬਰ ਆ ਜੇ ਕਿ ਉਹਨਾਂ ਕੋਈ ਹਥਿਆਰ ਬਰਾਮਦ ਹੋ ਗਏ ਉਹ ਹੋ ਗਿਆ ਕਿਉਂਕਿ ਸਰਕਾਰ ਕੋ ਬਥੇਰੇ ਸਾਧਨ ਨੇ ਜਦੋਂ ਪੁਲਿਸ ਕੋ ਪੁਲਿਸ ਦਾ ਅੱਗੇ ਕਰਦਾਰ ਪਹਿਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਕਿਦਾਂ ਦਾ ਉਹ ਜੇ ਨਿਰਪੱਖ ਕੰਮ ਤੇ ਕਦੀ ਕਰਦੀ ਨਹੀਂ ਉਹ ਪੋਲੀਟੀਕਲ ਦਬਾਅ ਚ ਰਹਿੰਦੀ ਹਮੇਸ਼ਾ ਜਾਂ ਡਰਗ ਮਾਫੀਆ ਦੇ ਦਬਾਅ ਚ ਤੇ ਉਹ ਇਸੇ ਕਰਕੇ ਪੰਜਾਬ ਚ ਨਸ਼ਾ ਜਾਂ ਜਿਹੜੀ ਜਿਹੜੀ ਲਾ ਲਾ ਐਂਡ ਆਰਡਰ ਦੀ ਸਮੱਸਿਆ ਹਰ ਜਗ੍ਹਾ ਤੇ ਇਹੋ ਜਿਹਾ ਵਾਪਰ ਰਿਹਾ ਕਿ Agora, o... ਉਹਨਾਂ ਉਹਨਾਂ ਦੇ ਜਿਹੜੇ ਨਸ਼ਾ ਮਾਫੀਆਵਾਜਾਂ ਸਰਕਾਰ ਦੇ ਇਹੋ ਜਿਹੇ ਗਲਤ ਇਹ ਜਿਹੜੀਆਂ ਨੀਤੀਆਂ ਵਾਂ ਉਹਨਾਂ ਦੇ ਜਿਹੜਾ ਵੀ ਕੋਈ ਵਿਰੋਧ ਕਰਦਾ ਉਹਤੇ ਪਰਚੇ ਦਰਜ ਕਰੋ ਤੇ ਉਹਨਾਂ ਨੂੰ ਉਹ ਇਹ ਉਹਨਾਂ ਦੇ ਆਪਣੇ ਰਸਤੇ 'ਚੋਂ ਸੈੱਡ ਕਰਨ ਦੀ ਕੋਸ਼ਿਸ਼ ਨਹੀਂ ਇਹ ਇਹ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਹੁਣ ਗ੍ਰਿਫਤਾਰ ਦੇ ਕੀਤਾ ਉਹਨਾਂ ਨੇ ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਇਹ ਇਹੋ ਜੇ ਹੋਰ ਕੇਸ 'ਚ ਮੇਰੇ ਖਿਆਲ ਜਾਂ ਪਹਿਲਾਂ ਵੀ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਤੁਸੀਂ ਜਾਂ ਚੋਣ ਪ੍ਰਚਾਰ ਜਾਂ ਇਹੋ ਜੀਆਂ ਚੀਜ਼ਾਂ ਤੋਂ ਰੋਕੋ ਨਹੀਂ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਦੇ ਉਹਨਾਂ ਦੇ ਮੇਰੇ ਖਿਆਲ ਇੱਕ ਜਦੋਂ ਅਮਰਤਪਾਲ ਨੂੰ ਫੜਿਆ ਉਹ ਵੀ ਇੱਕ ਉਹਨਾਂ ਤੇ ਪਰਚਾ ਹੈ ਜਿਤ ਤੱਕ ਇਹਨਾਂ ਨੇ ਦਰਜ ਕਰਕੇ ਰੱਖਿਆ ਹੋਇਆ ਤੇ ਇਹ ਚੀਜ਼ ਹੈ ਕਿ ਜਦੋਂ ਵੀ ਕਿਸੇ ਬੰਦੇ ਨੂੰ ਕਿਸੇ ਰਾਤੋਂ ਉਟਾਉਣ ਵਾਸਤੇ ਉਹ ਜਿਹੜਾ ਪੁਰਾਣੇ ਕੋਈ ਲੰਮੇ ਟਾਈਮ ਦੇ ਵੀ 10 10 20 20 ਸਾਲ ਦੇ ਕੇਸ ਵੀ ਉਹ ਉਹਨਾਂ ਨੂੰ ਵੀ ਬਾਹਰ ਲਿਆ ਕੇ ਤੇ ਲੋਕਾਂ ਨੂੰ ਡਰਾ ਡਰਾਤਮਕਾ ਕੇ ਜਿਹੜਾ ਉਹ ਕੇਸੇ ਲਹਿਰ ਨਾਲ ਜੁੜਦੇ ਆ ਜਾਂ ਜੋ ਹੁਣ ਵੀ ਜਿਹੜਾ ਅਮਰਤਪਾਲ ਨੂੰ ਵੋਟਾਂ ਪਈਆਂ